ਸਰ, ਅੱਜ ਉਰੇ ਪ੍ਰਾਇਮਰੀ ਦੇ ਕਮਰਿਆਂ ਦਾ ਉਦਘਾਟਨ, ਨੀਂਹ ਪੱਥਰ ਰੱਖਣ ਆਏ ਕਮਰਿਆਂ ਦਾ, ਕੀ ਕਹਿਣਾ?
ਦੇਖੋ, ਪਿਛਲੇ 3.5 ਸਾਲਾਂ ਤੋਂ ਪੰਜਾਬ ਦੇ ਵਿੱਚ ਸਿਹਤ ਔਰ ਸਿੱਖਿਆ ਕ੍ਰਾਂਤੀ ਜਿਹੜੀ ਉਹ ਚੱਲ ਰਹੀ ਹੈ, ਕਿਉਂਕਿ ਅਸੀਂ ਮੰਨ ਕੇ ਚੱਲਦੇ ਹਾਂ ਕਿ ਸਿੱਖਿਆ ਦੇ ਮਾਧਿਅਮ ਦੇ ਜ਼ਰੀਏ ਹੀ ਬੱਚੇ ਸਭ ਤੋਂ ਵੱਡਾ ਐਸੈਟ ਹੁੰਦੇ ਨੇ ਤੇ ਇਹੀ ਬੱਚੇ ਅੱਗੇ ਜਾ ਕੇ ਸਮਾਜ, ਪੰਜਾਬ ਤੇ ਦੇਸ਼ ਦਾ ਭਵਿੱਖ ਰੌਸ਼ਨ ਜਿਹੜਾ ਉਹ ਕਰ ਸਕਦੇ ਨੇ। ਸੋ ਇਹਨਾਂ ਦੀ ਸਟੱਡੀਜ਼ ਨੂੰ ਫੈਸਿਲਿਟੇਟ ਕਰਨ ਦੇ ਲਈ ਸਿੱਖਿਆ ਕ੍ਰਾਂਤੀ ਵੀ ਪਿੱਛੇ ਜਿਹੇ ਸਰਕਾਰ ਵੱਲੋਂ ਚਲਾਈ ਗਈ ਹੈ, ਬਹੁਤ ਲੋਕਾਂ ਦਾ ਸਹਿਯੋਗ ਮਿਲਿਆ ਤੇ ਅੱਜ ਉਸੇ ਮਕਸਦ ਦੇ ਨਾਲ ਸੁਨਾਮ ਹਲਕੇ ਦੇ ਵਿੱਚ ਤਕਰੀਬਨ 1.75 ਕਰੋੜ ਦੀ ਲਾਗਤ ਦੇ ਨਾਲ ਪੰਜ ਸਕੂਲਾਂ ਦੇ ਵਿੱਚ ਜੋ ਚਾਹੇ ਰੂਮਸ ਬਣਨੇ ਨੇ, ਕਲਾਸਰੂਮਸ ਬਣਨੇ ਨੇ, ਸਾਇੰਸ ਲੈਬਸ ਬਣਨੀਆਂ ਨੇ, ਕੰਪਿਊਟਰ ਲੈਬਸ ਬਣਨੀਆਂ ਨੇ, ਉਹਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਹੈ। ਔਰ ਸਾਡੇ ਸੁਨਾਮ ਸਕੂਲ ਦੇ ਵਿੱਚ ਚਾਰ ਕਮਰੇ 38.25 ਲੱਖ ਰੁਪਏ ਦੀ ਲਾਗਤ ਦੇ ਨਾਲ ਉਹਦਾ ਫਾਊਂਡੇਸ਼ਨ ਸਟੋਨ ਹੈ ਜਿਹੜਾ ਉਹ ਬੱਚਿਆਂ ਦੇ ਹੱਥੋਂ ਰਖਾਇਆ ਗਿਆ, ਕਿਉਂਕਿ ਬੱਚੀਆਂ ਰੱਬ ਦਾ ਰੂਪ ਹੁੰਦੀਆਂ ਨੇ ਤੇ ਮੈਂ ਸਮਝਦਾ ਕਿ ਇਸ ਇਨੀਸ਼ੀਏਟਿਵ ਦੇ ਨਾਲ ਬੱਚਿਆਂ ਨੂੰ ਹੋਰ ਪੜ੍ਹਨ ਦੇ ਵਿੱਚ ਔਰ ਸਾਰੇ ਟੀਚਰਸ ਨੂੰ, ਜਿਹੜੇ ਕਿ ਸੁਸਾਇਟੀ ਦੇ, ਸਮਾਜ ਦੇ ਭਵਿੱਖ ਨਿਰਮਾਤਾ ਨੇ, ਉਹਨਾਂ ਨੂੰ ਫੈਸਿਲਿਟੇਟ ਹੈ ਜਿਹੜਾ ਉਹ ਕਰਨ ਦਾ ਇੱਕ ਛੋਟਾ ਜਿਹਾ ਉਪਰਾਲਾ ਹੈ।